ਪੰਜਾਬੀਆਂ ਨੂੰ ਸਰੂਰ ਚਾੜ੍ਹਦੀ ਹੈ ਔਰ ਪੰਜਾਬੀਆਂ ਦੇ ਕਹਿੰਦੇ ਬਲੱਡ ਦੇ ਵਿੱਚ ਰਚੀ ਹੋਈ ਖੇਡ ਹੈ ਮੇਰੇ ਵੀਰੋ। ਜਿੱਥੇ ਗਏ ਪੰਜਾਬੀ ਨਾਲ ਲੈ ਕੇ ਗਏ ਹੈ ਕਿ ਜਿੱਥੇ ਵੀ ਇਹ ਜਾਣ ਪੰਜਾਬੀ ਵੱਖਰੀ ਟੌਰ ਬਣਾਉਂਦੇ ਹੈ, ਹੱਕ ਸੱਚ ਦੀ ਕਰਨ ਕਮਾਈ ਖੇਡਾਂ ਉੱਪਰ ਲਾਉਂਦੇ ਹੈ, ਹੱਕ ਸੱਚ ਦੀ ਕਰਨ ਕਮਾਈ ਖੇਡਾਂ ਉੱਪਰ ਲਾਉਂਦੇ ਹੈ। ਪਰ ਨੰਬਰ ਵੇਖਦਾ ਵੀ ਦੀਪੂ ਇਸ ਵੇਲੇ ਤਕੜਾ ਨੰਬਰ ਜੋੜਦਾ ਆਇਆ ਆਪਣੀ ਟੀਮ ਦੇ ਲਈ। ਅਗਲੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਰਹਿਣ, ਡੇਰਾ ਪੈਰੋਂ ਤੇ ਡੇਰਾ ਬਣਾਂਵਾਲੀ। ਬਦਰੇ ਦਾ ਜਿਹੜਾ ਮੈਚ ਹੈ ਚੀਮਾ ਜੋਧਪੁਰ ਦੇ ਨਾਲ ਹੈ, ਜੰਡਸਰ ਬੀਹਲਾ ਨੇ ਖੇਡਣਾ ਸੇਰੋਂ ਪਿੰਡ ਦੇ ਨਾਲ। ਇਹ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ। ਬਹੁਤ ਬਹੁਤ ਸਤਿਕਾਰ ਹੈ। ਰਾਮ ਕੋਚ ਤਪੇ ਵਾਲਾ ਸਾਡਾ ਵੱਡਾ ਵੀਰ ਹੈ, ਸੋ ਬਹੁਤ ਬਹੁਤ ਸਤਿਕਾਰ ਹੈ ਭਰਾ ਦਾ। ਵੱਡੀਆਂ ਡਿਊਟੀਆਂ ਨੇ ਅੱਜ ਇਸ ਖੇਡ ਮੇਲੇ ਦੇ ਉੱਪਰ। ਡੇਰਾ ਪੈਰੋਂ ਤੇ ਡੇਰਾ ਬਣਾਂਵਾਲੀ, ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ ਅਗਲੇ ਮੈਚਾਂ ਦੇ ਲਈ। ਇਹਨਾਂ ਟੀਮਾਂ ਦੇ ਦਰਮਿਆਨ ਜਿਹੜੇ ਮੁਕਾਬਲੇ ਖੇਡੇ ਜਾਣਗੇ, ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਵਾਰਮ ਅਪ ਰੱਖਣਗੀਆਂ ਬਿਨਾਂ ਕਿਸੇ ਦੇਰੀ ਤੋਂ। ਔਰ ਉਸ ਤੋਂ ਬਾਅਦ ਬਦਰਾ ਤੇ ਚੀਮਾ ਜੋਧਪੁਰ, ਉਸ ਤੋਂ ਬਾਅਦ ਜੰਡਸਰ ਬੀਹਲਾ ਤੇ ਸੇਰੋਂ, ਇਹਨਾਂ ਟੀਮਾਂ ਦੇ ਜਿਹੜੇ ਮੁਕਾਬਲੇ ਹੋਣਗੇ, ਇਹ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰਨਗੀਆਂ। ਦੁਬਾਰੇ ਵਾਲੀਆਂ ਘੋੜਾ।
ਘੋੜਾ ਹਾਈ ਘੋੜਾ। ਨੌ ਨੌ।
ਅਗਲੀ ਕਬੱਡੀ ਫੇਰ ਇਸ ਲਈ ਕਹਿੰਦੇ ਚੰਨੂ ਦੀ ਧਰਤੀ ਦਾ ਲਾਡੀ ਪਾ ਰਿਹਾ। ਤਿੰਨ ਜਾਫੀ ਤਿਆਰ ਨੇ, ਇੱਕ ਪਾਸੇ ਰਾਜੂ ਤਿਆਰ ਹੈ, ਦੂਸਰੇ ਪਾਸੇ ਹਰਮਨ ਤਿਆਰ ਹੈ, ਵਿਚਕਾਰ ਕਹਿੰਦੇ ਕਰਨੀ ਲੱਗਿਆ ਹੋਇਆ। ਹਰਮਨ ਕੋਸ਼ਿਸ਼ ਕਰ ਰਿਹਾ ਹੈ ਤੇ ਵੇਖਦਾ ਵੀ ਦੀਪੂ ਇੱਕ ਤਕੜਾ ਨੰਬਰ ਜੋੜ ਗਿਆ ਹੋਇਆ ਆਪਣੀ ਟੀਮ ਦੇ ਲਈ, ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀਆਂ ਟੀਮਾਂ ਵੀ ਵਾਰਮ ਅਪ ਰਹਿਣਗੀਆਂ। ਸੋ ਸਾਰੇ ਦਰਸ਼ਕ ਵੀਰਾਂ ਦਾ, ਪੁੱਜੀ ਹੋਈ ਸਾਰੀ ਸੰਗਤ ਦਾ, ਇੱਕ ਇੱਕ ਕਦਮ ਚੱਲ ਕੇ ਆਇਆਂ ਦਾ ਸਿਰ ਮੱਥੇ ਹੈ। ਸਾਰੀ ਸਪੋਰਟਸ ਕਲੱਬ ਦੇ ਵੱਲੋਂ ਜੀਓ ਆਇਆਂ ਆਖਿਆ ਜਾ ਰਿਹਾ ਹੈ। ਜਿੰਨੇ ਵੀ ਦਰਸ਼ਕ ਵੀਰ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਹੈ, ਬਹੁਤ ਬਹੁਤ ਸਤਿਕਾਰ ਹੈ। ਘੋੜਾ ਦੁਬਾਰੇ ਆਣੀ ਅਗਲੀ ਕਬੱਡੀ ਫੇਰ ਪਾ ਰਿਹਾ ਹੈ ਕਿ ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ ਕਦੇ ਨਾ ਗੁੱਝੇ ਰਹਿੰਦੇ, ਹੁਸਨ ਹੱਟਾਂ ਤੇ ਮੁੱਲ ਨਹੀਂ ਮਿਲਦਾ, ਇਹ ਦੁਨੀਆ ਵਾਲੇ ਕਹਿੰਦੇ। ਮਨਪ੍ਰੀਤ ਕੋਸ਼ਿਸ਼ ਕਰ ਰਿਹਾ ਲਾਲ ਬਾਈ ਵਾਲਾ। ਲੈ ਵੀ ਪ੍ਰਗਟ, ਵਾਲੀਬਾਲ ਉਧਰੋਂ ਪਾ ਦਈਏ ਆਪਾਂ ਦੂਸਰੇ ਗਰਾਊਂਡ ਦੇ ਵਿੱਚ।
ਅਗਲੀ ਕਬੱਡੀ ਪਾਉਣ ਦੇ ਲਈ ਫੇਰ ਦੀਪੂ ਖੇਡ ਮੈਦਾਨ ਅੰਦਰ। ਤਿੰਨ ਜਾਫੀ ਤਿਆਰ ਨੇ। ਹੁਣ ਵੇਖਦਾ ਵੀ ਰਾਜੂ ਕੋਸ਼ਿਸ਼ ਕਰ ਰਿਹਾ, ਪਰ ਨੰਬਰ ਦੀਪੂ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਤਕੜਾ ਮੁਕਾਬਲਾ ਹੈ ਦੋਨੋਂ ਟੀਮਾਂ ਦੇ ਦਰਮਿਆਨ। ਕੁਆਟਰ ਮੈਚ ਜਿਹੜਾ ਹੈ ਇਸ ਵੇਲੇ ਖੇਡਿਆ ਜਾ ਰਿਹਾ ਹੈ। ਔਰ ਕੱਲ੍ਹ ਨੂੰ ਵੀ ਕਹਿੰਦੇ ਦੁਨੀਆ ਦੇ ਟੌਪਰ ਖਿਡਾਰੀ ਜਿਹੜੇ ਉਹ ਧਨੌਲੇ ਦੀ ਖੇਡ ਮੈਦਾਨ ਦੇ ਵਿੱਚ ਪੁੱਜਣਗੇ ਤੇ ਕੱਲ੍ਹ ਨੂੰ ਵੀ ਗੱਲਾਂ ਟਿਕਾਣੇ ਲੱਗਣਗੀਆਂ। ਰਾਮ ਜੀ, ਕੱਲ੍ਹ ਨੂੰ ਦੁਨੀਆ ਦੇ ਟੌਪ ਦੇ ਮੱਲ ਪੁੱਜ ਰਹੇ ਆ ਔਰ ਕੱਲ੍ਹ ਨੂੰ ਵੀ ਗੱਲਾਂ ਕਹਿੰਦੇ ਟਿਕਾਣੇ ਲੱਗਣੀਆਂ। ਮਨਪ੍ਰੀਤ ਇਸ ਵੇਲੇ ਲਾਲ ਬਾਈ ਦੀ ਧਰਤੀ, ਇਸਤਰੀ ਦੀ ਪਾਈ ਹੋਈ ਰੇਡ। ਤਾੜੀ ਮਾਰ ਦਿਓ ਜੀ ਮੁੰਡੇ ਦੇ ਲਈ। ਮੈਚ ਦੀ ਸਮਾਪਤੀ ਹੈ। ਸੋ ਅਗਲੀਆਂ ਟੀਮਾਂ ਜੀ ਡੇਰਾ ਪੇਰੋਂ ਤੇ ਡੇਰਾ ਬਣਾ ਵਾਲੀ। ਪੁਆਇੰਟ
ਲਾਲ ਬਾਈ ਜੇਤੂ ਹੈ ਜੀ ਇਸ ਟੀਮ ਚੋਂ, ਇਸ ਮੈਚ ਚੋਂ। 14.5 20 ਜੀ। ਲਾਲ।